ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਉਨਾਹਠ। ਨਗਰ ਨਿਗਮ ਪਟਿਆਲਾ ਦਾ ਕਮਿਸ਼ਨਰ ਲੱਗਣਾ। ਜਿਸ ਜੰਗਲ ਚੋਂ ਖਰਗੋਸ਼ ਨੇ ਫੜਨੇ, ਚੰਗਾ ਹੂ ਉੱਥੋਂ ਦੇ ਹੋਣ ਸ਼ਿਕਾਰੀ ਹੂ। ਸਹੇ ਜਿੱਧਰ ਨੂੰ ਹਰਕਾਈ ਖਾਵਣ, ਸ਼ਿਕਾਰੀ ਫੜ ਲੈਂਦੇ ਮਾਰ ਉਡਾਰੀ ਹੂ। ਮੈਨੂੰ ਏਡੀਸੀ ਵਿਕਾਸ ਪਟਿਆਲਾ ਦੀ ਪੋਸਟ ਤੋਂ ਬਦਲ ਕੇ ਨਗਰ ਨਿਗਮ ਪਟਿਆਲਾ ਦਾ ਕਮਿਸ਼ਨਰ ਲਾ ਦਿੱਤਾ ਗਿਆ। ਖਬਰ ਸੁਣ ਕੇ ਮੈਂ ਇੱਕਦਮ ਖੰਨਾ ਸਾਹਿਬ ਡੀਸੀ ਪਟਿਆਲਾ ਕੋਲ ਗਿਆ। ਮੇਰੇ ਜਾਂਦੇ ਨੂੰ ਉਹ ਵੀ ਉਦਾਸ ਬੈਠੇ ਸੀ। ਉਹਨਾਂ ਨੂੰ ਮੈਥੋਂ ਪਹਿਲਾਂ ਇਸ ਭਾਣੇ ਦਾ ਪਤਾ ਲੱਗ ਗਿਆ ਸੀ। ਖੰਨਾ ਸਾਹਿਬ ਨੇ ਮੈਨੂੰ ਆਪ ਹੀ ਦੱਸ ਦਿੱਤਾ ਕਿ ਕੋਹਲੀ ਸਾਹਿਬ ਮੰਤਰੀ ਨੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਕੋਲੋਂ ਜ਼ੋਰ ਨਾਲ ਸਿਫਾਰਸ਼ ਕਰਕੇ ਲਵਾਇਆ। ਉਹਨਾਂ ਦੱਸਿਆ ਕਿ ਮੈਂ ਵੀ ਟੌਹੜਾ ਸਾਹਿਬ ਨੂੰ ਰੋਕਦਾ ਸੀ ਕਿ ਮੇਰੇ ਏਡੀਸੀ ਨੂੰ ਖਰਾਬ ਨਾ ਕਰੋ, ਕੋਹਲੀ ਦੀ ਉਸ ਨਾਲ ਨਹੀਂ ਨਿਭਣੀ। ਕੋਹਲੀ ਸਾਹਿਬ ਦੀ ਜ਼ਿੱਦ ਤੇ ਇਹ ਸਭ ਕੁਝ ਹੋਇਆ। ਮੈਂ ਕਿਹਾ ਚੰਗਾ ਫਿਰ ਇਹ ਕਰੋ ਕਿ ਨਗਰ ਨਿਗਮ ਦਾ ਵਾਧੂ ਚਾਰਜ ਕਰਵਾ ਲਓ, ਦੋਵੇਂ ਥਾਂ ਚਲਾ ਲਵਾਂਗੇ। ਖੰਨਾ ਸਾਹਿਬ ਕਹਿੰਦੇ ਇਹ ਵਧੀਆ ਸਕੀਮ ਹੈ, ਨਾਲੇ ਆਪਣਾ ਨਗਰ ਨਿਗਮ ਤੇ ਨਾਲੇ ਜ਼ਿਲ੍ਹੇ ਤੇ ਕਬਜ਼ਾ ਰਹੂ। ਜੇ ਕੋਈ ਪੰਗਾ ਪਿਆ ਵੀ ਤਾਂ ਪੁੱਠੀ ਛਾਲ ਲਾ ਕੇ ਏਡੀਸੀ ਦੀ ਪੋਸਟ ਤੇ ਤਾਂ ਰਹਾਂਗੇ ਹੀ। ਪੰਦਰਾਂ ਕੁ ਦਿਨ ਇਹ ਇੰਤਜ਼ਾਮ ਚੱਲਦਾ ਰਿਹਾ। ਐਨੇ ਨੂੰ ਇੱਕ ਬਾਦਲਾਂ ਦਾ ਰਿਸ਼ਤੇਦਾਰ ਏਡੀਸੀ ਵਿਕਾਸ ਪਟਿਆਲੇ ਲਾਤਾ। ਯਾਰਾਂ ਨੂੰ ਇਕੱਲੇ ਨੂੰ ਮੈਦਾਨੇ ਜੰਗ ਵਿੱਚ ਜੂਝਣ ਲਈ ਛੱਡਤਾ। ਨਗਰ ਨਿਗਮ ਪਟਿਆਲਾ ਦੀ ਰਗ ਰਗ ਦਾ ਮੈਨੂੰ ਪਤਾ ਸੀ, ਕਿਉਂਕਿ ਮੈਂ ਪੰਜ ਛੇ ਸਾਲ ਰੀਜਨਲ ਡਿਪਟੀ ਡਾਇਰੈਕਟਰ ਰਿਹਾ, ਜਿਸ ਦਾ ਸਾਰਾ ਸੁਪਰਵਾਈਜ਼ਰੀ ਕੰਟਰੋਲ ਮੇਰੇ ਅਧੀਨ ਸੀ। ਉਸ ਵੇਲੇ ਨਿਗਮ ਦੀ ਆਮਦਨ ਤਨਖਾਹਾਂ ਦੇਣ ਤੋਂ ਵੱਧ ਨਹੀਂ ਸੀ। ਸਰਜੀਤ ਸਿੰਘ ਕੋਹਲੀ ਸਟੇਟ ਮੰਤਰੀ ਸੀ। ਉਸਨੇ ਟੌਹੜਾ ਸਾਹਿਬ ਨੂੰ ਇਸ ਕਰਕੇ ਹੀ ਜ਼ੋਰ ਪਾ ਕੇ ਕਿਹਾ ਸੀ ਕਿ ਹਰਕੇਸ਼ ਸਿੰਘ ਸਿੱਧੂ ਹੀ ਕਾਰਪੋਰੇਸ਼ਨ ਦੀ ਆਮਦਨ ਵਧਾ ਸਕਦਾ ਹੈ। ਟੌਹੜਾ ਸਾਹਿਬ ਨੇ ਕਿਹਾ, ਓਏ ਕੋਹਲੀ ਰਹਿਣ ਦੇ, ਤੂੰ ਪੰਗਾ ਨਾ ਲੈ, ਤੈਥੋਂ ਸਿੱਧੂ ਝੱਲਿਆ ਨਹੀਂ ਜਾਣਾ। ਉਹ ਕਾਨੂੰਨ ਮੁਤਾਬਕ ਤੇ ਦਮ ਨਾਲ ਕੰਮ ਕਰਦਾ ਹੈ, ਕਿਸੇ ਦੀ ਪਰਵਾਹ ਨਹੀਂ ਕਰਦਾ। ਫਿਰ ਤੂੰ ਰੋਵੇਂਗਾ, ਕਹੇਂਗਾ ਜੀ ਉਹ ਮੇਰੀ ਮੰਨਦਾ ਨਹੀਂ। ਕਿੱਸਾ ਉਹਦਾ ਇਹ ਕਿ ਕੋਹਲੀ ਸਾਹਿਬ ਨੇ ਜ਼ੋਰ ਦੇ ਕੇ ਮੈਨੂੰ ਬਿਨਾਂ ਦੱਸੇ ਹੀ ਕਮਿਸ਼ਨਰ ਲਗਵਾ ਲਿਆ। ਅਖੀਰ ਮੈਂ ਜੁਆਇਨ ਕਰ ਲਿਆ। ਮੈਂ ਸਰਦਾਰ ਟੌਹੜਾ ਸਾਹਿਬ ਨੂੰ ਮਿਲਿਆ। ਮੈਂ ਪੁੱਛਿਆ, ਤੁਸੀਂ ਇਹ ਕੀ ਕਰ ਦਿੱਤਾ ਜੀ? ਉਹ ਕਹਿੰਦੇ ਕੋਹਲੀ ਪਿੱਟ ਰਿਹਾ ਸੀ ਕਿ ਕਾਰਪੋਰੇਸ਼ਨ ਵਿੱਚ ਪੈਸਾ ਨਹੀਂ, ਕੰਮ ਨਹੀਂ ਹੋਣਗੇ, ਤੂੰ ਪੈਸੇ ਇਕੱਠੇ ਕਰ ਦੇਵੇਂਗਾ, ਕੋਈ ਨਹੀਂ, ਤੂੰ ਪਰਵਾਹ ਨਾ ਕਰ, ਮੈਂ ਤੇਰੇ ਨਾਲ ਹਾਂ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਕਮੇਟੀ ਕਾਰਪੋਰੇਸ਼ਨ ਦੀ ਰਗ ਰਗ ਨਾਲ ਵਾਕਫ ਹਾਂ, ਸਾਰੇ ਮੁਲਾਜ਼ਮਾਂ ਨੂੰ ਜਾਣਦਾ ਹਾਂ ਕਿ ਕੱਲੇ ਕੱਲੇ ਦੀ ਕੀ ਔਕਾਤ ਹੈ। ਮੈਨੂੰ ਉਹ ਕਹਿੰਦੇ ਫਿਰ ਤਕੜਾ ਹੋ ਕੇ ਡਟ ਜਾ। ਮੈਂ ਕਿਹਾ ਜੀ ਮੈਨੂੰ ਥੋੜ੍ਹੀ ਜਿਹੀ ਕੌੜੀ ਦਵਾਈ ਦੇਣੀ ਪਊ, ਫਿਰ ਤੁਸੀਂ ਮੇਰੇ ਨਾਲ ਖੜਨਾ। ਉਹ ਕਹਿੰਦੇ ਭਾਈ ਇਹ ਦੱਸ, ਮੈਂ ਕਦੇ ਅਜਿਹਾ ਵਕਤ ਹੋਵੇ ਤੇਰੇ ਨਾਲ ਨਾ ਖੜਿਆ ਹੋਵਾਂ? ਮੈਨੂੰ ਤਾਂ ਕਾਰਪੋਰੇਸ਼ਨ ਨਾਲੋਂ ਤੇ ਕੋਹਲੀ ਨਾਲੋਂ ਤੂੰ ਪਿਆਰਾ ਹੈ।
ਉਹ ਪੁੱਛਣ ਲੱਗੇ, ਕੀ ਕਰਨਾ ਪਊ? ਮੈਂ ਦੱਸਿਆ, ਇੱਕ ਤਾਂ ਜਿਹੜੇ ਚੁੰਗੀ ਨਹੀਂ ਦਿੰਦੇ ਅਸੀਂ ਸਖਤੀ ਨਾਲ ਜੁਰਮਾਨੇ ਲਾਵਾਂਗੇ। ਤੁਸੀਂ ਕਿਸੇ ਦੀ ਸਿਫਾਰਸ਼ ਨਾ ਕਰਨੀ। ਜਿਹੜੇ ਦਸ ਪੰਦਰਾਂ ਸਾਲਾਂ ਤੋਂ ਕਦੇ ਪਾਣੀ ਤੇ ਸੀਵਰੇਜ ਦੇ ਬਿੱਲ ਨਹੀਂ ਭਰਦੇ ਤੇ ਜਿਹੜੇ ਉੱਪਰਲੇ ਦਸ ਕੁ ਬਦਮਾਸ਼ ਹੋਣਗੇ, ਉਹਨਾਂ ਦੇ ਕਨੈਕਸ਼ਨ ਕੱਟਾਂਗੇ। ਜਿਹੜੇ ਲੋਕ ਨਕਸ਼ਾ ਪਾਸ ਨਹੀਂ ਕਰਾਉਂਦੇ ਤੇ ਨਕਸ਼ਾ ਫੀਸ ਨਹੀਂ ਦਿੰਦੇ, ਉਹਨਾਂ ਦੇ ਉਸਾਰੀ ਅਧੀਨ ਮਕਾਨ, ਦੁਕਾਨ ਤੇ ਹੋਰ ਇਮਾਰਤ ਜਿਹੜੀ ਸਾਡੀ ਪਕੜ ਵਿੱਚ ਆਉਂਦੀ ਹੈ, ਉਹ ਢਾਹ ਕੇ ਸਰਕਾਰ ਦੇ ਹੁਕਮ ਦਾ ਅਸਰ ਹੋਊ। ਪੰਜ ਸੱਤ ਢਾਉਣ ਨਾਲ ਲੋਕ ਚੱਲ ਪੈਣਗੇ। ਟੌਹੜਾ ਸਾਹਿਬ ਬਹੁਤ ਦੂਰ ਅੰਦੇਸ਼ੀ ਵਾਲੇ ਤੇ ਸਿਆਣੇ ਸਨ। ਮੈਨੂੰ ਕਹਿੰਦੇ ਕਿ ਨੋਟਿਸ ਵਗੈਰਾ ਦੇ ਕੇ ਸਾਰੀ ਫਾਈਲ ਦੀ ਕਾਰਵਾਈ ਪੜਤਾਲ ਕਰਕੇ ਅਸਲੀ ਢਾਹ ਢੁਆਈ ਕਰਵਾਈਂ। ਉਸ ਵੇਲੇ ਕਰੀਂ ਜਦੋਂ ਮੈਂ ਪੰਜ ਛੇ ਦਿਨਾਂ ਲਈ ਬਾਹਰ ਗਿਆ ਹੋਇਆ ਹੋਵਾਂ, ਨਹੀਂ ਤਾਂ ਮੇਰੇ ਕੋਲ ਭੱਜੇ ਆਉਣਗੇ। ਸਿਆਸਤ ਵਿੱਚ ਬੰਦੇ ਵੀ ਨਾਲ ਰੱਖਣੇ ਹੁੰਦੇ ਨੇ। ਮੈਂ ਕਿਹਾ, ਜੀ ਸੱਤ ਬਚਨ। ਉਹਨਾਂ ਦਾ ਆਸ਼ੀਰਵਾਦ ਲੈ ਕੇ ਮੈਂ ਘਰ ਆ ਗਿਆ। ਤੁਸੀਂ ਸੱਚ ਜਾਣਿਓ, ਉਸ ਰਾਤ ਮੈਨੂੰ ਨੀਂਦ ਨਹੀਂ ਆਈ, ਕਿਉਂਕਿ ਮੈਂ ਇਹੋ ਨੋਟ ਕਰਦਾ ਰਿਹਾ ਕਿ ਕੀ ਕੀ ਕੰਮ ਕਰਨੇ ਨੇ। ਕੌੜੀ ਦਵਾਈ ਵਾਲੇ, ਮਿੱਠੀ ਗੋਲੀ ਵਾਲੇ, ਆਮਦਨ ਵਧਾਉਣ ਵਾਲੇ, ਖਰਚ ਘਟਾਉਣ ਵਾਲੇ ਤੇ ਕੁੱਤਿਆਂ ਦੇ ਮੂੰਹ ਚੋਂ ਬੁਰਕੀ ਕਿਵੇਂ ਕੱਢਣੀ ਹੈ, ਲੋਕ ਕਿਵੇਂ ਖੁਸ਼ ਕਰਨੇ ਨੇ, ਚੋਰ ਕਿਵੇਂ ਫੜਨੇ ਨੇ, ਮੁਲਾਜ਼ਮ ਜਥੇਬੰਦੀਆਂ ਨੂੰ ਕਿਵੇਂ ਹੈਂਡਲ ਕਰਨਾ ਹੈ। ਇਹ ਸਭ ਤੋਂ ਜ਼ੋਖਮ ਵਾਲਾ ਕੰਮ ਸੀ, ਕਿਉਂਕਿ ਉਹ ਪਹਿਲਾਂ ਵਾਲੇ ਕਮਿਸ਼ਨਰਾਂ ਨੂੰ ਜਾਂ ਡਰਾ ਲੈਂਦੇ ਸੀ ਜਾਂ ਸਾਜ਼ਬਾਜ਼ ਹੋ ਜਾਂਦੇ ਸੀ। ਮੇਰੇ ਲਈ ਉਹ ਸਾਰੇ ਬਦਮਾਸ਼ ਤੇ ਚੋਰ ਸਨ। ਮੈਂ ਲਾਈਟ ਬੰਦ ਕਰਕੇ ਸੌਂਦਾ, ਫਿਰ ਕੋਈ ਹੋਰ ਨੁਕਤਾ ਯਾਦ ਆ ਜਾਂਦਾ। ਅਖੀਰ ਮੇਰੇ ਮਨ ਵਿੱਚ ਆਇਆ, ਹੁਣ ਤੂੰ ਚੁੱਪ ਕਰਕੇ ਸੌਂ ਜਾ ਵੱਡਾ ਸਿਕੰਦਰ, ਇਹ ਦੁਨੀਆ ਇੰਝ ਹੀ ਚੱਲੂ। ਤੱਤੀ ਨੂੰ ਨੀਂਦ ਕਿੱਥੇ? ਮੈਂ ਲਾਈਟ ਬੰਦ ਨਹੀਂ ਕੀਤੀ, ਸੁੱਤਾ ਵੀ ਨਾ। ਇਹ ਮੇਰੀ ਕਮਿਟਮੈਂਟ ਤੇ ਜੋਸ਼ ਦੀ ਇੰਤਹਾ ਸੀ। ਅਗਲੇ ਦਿਨ ਮੈਂ ਜੁਆਇਨ ਕਰ ਗਿਆ। ਮੁਲਾਜ਼ਮ ਬੁਲਾਏ, ਜਥੇਬੰਦੀਆਂ ਦੇ ਲੀਡਰ ਗਿੱਦੜ ਧਮਕੀਆਂ ਦੇਣ ਲਈ ਆਪੋ ਆਪਣੀ ਧਮਕਾਊ ਸੁਰ ਵਿੱਚ ਬੋਲੇ। ਉਹਨਾਂ ਦੀਆਂ ਗੱਲਾਂ ਦਾ ਸਾਰ ਇਹ ਸੀ ਕਿ ਜੇ ਸਾਨੂੰ ਚੋਰ ਸਮਝੋਗੇ, ਸਹਿਯੋਗ ਨਹੀਂ ਦਿਓਗੇ, ਫਿਰ ਸੰਘਰਸ਼ ਕਰਾਂਗੇ। ਇਹ ਸਲੂਕ ਮੈਨੂੰ ਹਨੀਮੂਨ ਵਾਲੇ ਦਿਨ ਮਿਲਿਆ। ਮੈਂ ਕਿਹਾ, ਬਈ ਮਿੱਤਰੋ, ਤੁਹਾਨੂੰ ਇਹ ਸਭ ਕੁਝ ਘੱਟੋ ਘੱਟ ਅੱਜ ਕਹਿਣ ਦੀ ਲੋੜ ਨਹੀਂ ਸੀ, ਕਿਉਂਕਿ ਤੁਸੀਂ ਮੈਨੂੰ ਤੇ ਮੈਂ ਤੁਹਾਨੂੰ ਰਗ ਰਗ ਤੋਂ ਜਾਣਦਾ ਹਾਂ। ਫਿਰ ਤੁਸੀਂ ਸਮਝਾਉਣ ਤੇ ਡਰਾਉਣ ਕਿਹਨੂੰ ਲੱਗੇ ਹੋ? ਜਾਓ ਆਪੋ ਆਪਣੀਆਂ ਸੀਟਾਂ ਤੇ ਕੰਮ ਕਰੋ। ਕੰਮ ਸ਼ੁਰੂ ਹੋ ਗਿਆ। ਟੌਹੜਾ ਸਾਹਿਬ ਮੈਂਬਰ ਪਾਰਲੀਮੈਂਟ ਹੋਣ ਕਰਕੇ ਦਿੱਲੀ ਜਾਂ ਬਾਹਰ ਹੋਰ ਕਮੇਟੀਆਂ ਦੀ ਮੀਟਿੰਗ ਲਈ ਜਾਂ ਐਸ ਜੀ ਪੀ ਸੀ ਦੇ ਕੰਮਕਾਜ ਜਾਂਦੇ ਰਹਿੰਦੇ ਸਨ। ਮੈਂ ਉਹਨਾਂ ਦੇ ਪੀ ਐਸ ਓ ਨੂੰ ਕਿਹਾ, ਜਦੋਂ ਟੌਹੜਾ ਸਾਹਿਬ ਪੰਜ ਚਾਰ ਦਿਨਾਂ ਲਈ ਦੌਰੇ ਤੇ ਬਾਹਰ ਹੋਏ ਤਾਂ ਪਹਿਲਾਂ ਮੈਨੂੰ ਦੱਸ ਦੇਣਾ, ਮੈਂ ਕੋਈ ਕਾਰਵਾਈ ਕਰਨੀ ਹੈ। ਟੌਹੜਾ ਸਾਹਿਬ ਦੇ ਬਾਹਰ ਜਾਣ ਦੀ ਖਬਰ ਦੀ ਭਿਣਕ ਲੱਗੀ ਤੇ ਮੈਂ ਪਟਿਆਲੇ ਸ਼ਹਿਰ ਦੀਆਂ ਭਗਤ ਸਿੰਘ ਪੈਟਰੋਲ ਪੰਪ, ਫੁਹਾਰਾ ਚੌਕ, ਲੋਚਮ ਹੋਟਲ, Rajpura road, Gopal sweets, D C ਦੀ ਕੋਠੀ ਦੇ ਸਾਹਮਣੇ ਕੋਈ ਸ਼ੋਅਰੂਮ, ਸਰਹਿੰਦ ਬਾਈਪਾਸ ਰੋਡ ਤੇ ਕੋਈ ਸ਼ਹਿਰ ਦੇ ਵਿੱਚ ਸਨੌਰੀ ਗੇਟ ਵੱਲ ਚੁਣ ਲਏ। ਜੇਸੀਬੀ ਵਾਲਾ ਕਿਰਾਏ ਤੇ ਕਰ ਲਿਆ। ਰਾਤ ਨੂੰ ਇੱਕ ਦਿਨ ਪਹਿਲਾਂ ਅਸੀਂ ਭਗਤ ਸਿੰਘ ਪੈਟਰੋਲ ਪੰਪ ਤੇ ਨਵੀਂ ਕਾਰ ਖਰੀਦਣ ਬਹਾਨੇ ਸਾਰੀ ਮਸ਼ਕ ਮੁਕੰਮਲ ਕਰ ਲਈ ਸੀ। ਐਸਐਸਪੀ ਕੋਲੋਂ ਪੁਲਿਸ ਫੋਰਸ ਤੇ ਜ਼ਿਲ੍ਹਾ ਮੈਜਿਸਟ੍ਰੇਟ ਕੋਲੋਂ ਡਿਊਟੀ ਮੈਜਿਸਟ੍ਰੇਟ ਲੈ ਕੇ ਸਵੇਰੇ ਅੱਠ ਵਜੇ ਤੋਂ ਅਸੀਂ ਕਾਰਵਾਈ ਸ਼ੁਰੂ ਕਰ ਦਿੱਤੀ। ਪਹਿਲੀ ਕਾਰਵਾਈ ਫੁਹਾਰਾ ਚੌਕ ਤੋਂ ਸ਼ੁਰੂ ਕਰਨੀ ਸੀ।
ਪੁਲਿਸ ਨੇ ਆਵਾਜਾਈ ਰੋਕ ਦਿੱਤੀ। ਪੀ ਡਬਲਿਊ ਵਿਭਾਗ ਵਿੱਚ ਮੇਰੇ ਮਿੱਤਰ ਸਰਦਾਰ ਯਾਦਵਿੰਦਰ ਸਿੰਘ ਕੋਲ ਬੈਠ ਕੇ ਮੈਂ ਆਪਰੇਸ਼ਨ ਮੋਨੀਟਰ ਕਰਦਾ ਰਿਹਾ। ਜੇਸੀਬੀ ਛੋਟੀ ਸੀ, ਉਸਾਰੀ ਪੱਕੀ ਸੀ, ਟਾਈਮ ਬਹੁਤ ਲੱਗ ਰਿਹਾ ਸੀ, ਬਿਲਡਿੰਗ ਢਹਿ ਨਹੀਂ ਰਹੀ ਸੀ। ਸ਼ਹਿਰ ਦੇ ਕੁਝ ਉਹ ਲੋਕ ਜਿਹੜੇ ਕਿਸੇ ਨਾ ਕਿਸੇ ਰੂਪ ਵਿੱਚ ਕਿਸੇ ਕਾਨੂੰਨ, ਨਿਯਮ, ਆਚਾਰ ਸੰਹਿਤਾ ਦੀ ਉਲੰਘਣਾ ਕਰਨ ਵਾਲੇ ਤੇ ਟੈਕਸਾਂ ਦੀ ਚੋਰੀ ਕਰਨ ਵਾਲੇ ਫੁਹਾਰਾ ਚੌਂਕ ਕੋਲ ਭਗਤ ਸਿੰਘ ਪੈਟਰੋਲ ਪੰਪ ਦੇ ਨੇੜੇ ਇਕੱਠੇ ਹੋਣੇ ਸ਼ੁਰੂ ਹੋ ਗਏ, ਜਿਹੜੇ ਸ਼ਹਿਰ ਵਿੱਚ ਪਤਵੰਤੇ ਤੇ ਮੋਤਬਰ ਹੋਣ ਦਾ ਭਰਮ ਪਾਲਦੇ ਸਨ। ਜਦੋਂ ਮੈਂ ਮੋਨੀਟਰਿੰਗ ਕਰਦਾ ਹੋਇਆ ਫੁਹਾਰਾ ਚੌਕ ਵਿੱਚ ਰੁਕ ਗਿਆ ਤਾਂ ਮੇਰੇ ਵੱਲ ਆ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਬੜੇ ਹਲੀਮੀ, ਆਦਰ ਤੇ ਡਰੀ ਹੋਈ ਤੇ ਦਬੀ ਹੋਈ ਆਵਾਜ਼ ਵਿੱਚ ਪੁੱਛਣ ਲੱਗੇ, ਜਿਸ ਵਿੱਚੋਂ ਕਿਸੇ ਨੇ ਮੈਨੂੰ ਇਹ ਸਵਾਲ ਕੀਤਾ ਕਿ ਕੀ ਇਹਨਾਂ ਨੂੰ ਪਹਿਲਾਂ ਕੋਈ ਨੋਟਿਸ ਵਗੈਰਾ ਨਹੀਂ ਜਾਰੀ ਕੀਤਾ? ਕੀ ਇਹ ਇਮਾਰਤ ਕੋਈ ਜੁਰਮਾਨਾ ਜਾਂ ਕੰਪੋਜੀਸ਼ਨ ਫੀਸ ਲਾ ਕੇ ਬਚਾਈ ਨਹੀਂ ਜਾ ਸਕਦੀ? ਕੰਪਨੀ ਨੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਈ ਹੈ। ਤੁਸੀਂ ਵੀ ਇਸ ਸ਼ਹਿਰ ਦੇ ਰਹਿਣ ਵਾਲੇ ਹੋ, ਕੋਈ ਹੱਲ ਨਹੀਂ ਸੀ ਇਸ ਨੂੰ ਢਾਉਣ ਤੋਂ ਬਿਨਾਂ? ਉਸਨੇ ਇੱਕੋ ਦਮ ਕਈ ਸਵਾਲ ਕੀਤੇ। ਉਹ ਮੇਰਾ ਬਹੁਤ ਅੱਛਾ ਮਿੱਤਰ ਸੀ, ਜਿਸ ਲਈ ਮੇਰੇ ਦਿਲ ਵਿੱਚ ਬੜਾ ਸਤਿਕਾਰ ਸੀ, ਅੱਜ ਵੀ ਹੈ। ਮੈਨੂੰ ਉਸ ਵੇਲੇ ਉਹ ਨਾਦਰ ਸ਼ਾਹ ਜਾਂ ਬਾਬਰ ਤੋਂ ਵੀ ਵੱਧ ਜ਼ਾਲਮ ਤੇ ਬੇਰਹਿਮ ਸਮਝਦਾ ਸੀ, ਪਰ ਮੇਰੀ ਮਜਬੂਰੀ ਤੇ ਮੇਰਾ ਆਪਣੀ ਡਿਊਟੀ ਪ੍ਰਤੀ ਸੱਚਾਈ ਤੇ ਨਿਸ਼ਠਾ ਨਹੀਂ ਮਹਿਸੂਸ ਕਰਦਾ ਸੀ। ਮੈਂ ਉਸ ਨੂੰ ਕਿਹਾ ਕਿ ਇਹਨਾਂ ਨੂੰ ਬਹੱਤਰ ਘੰਟੇ ਦਾ ਨੋਟਿਸ, ਫਿਰ ਅਠਤਾਲੀ ਘੰਟੇ ਦਾ ਨੋਟਿਸ, ਫਿਰ ਚੌਵੀ ਘੰਟੇ ਦਾ ਨੋਟਿਸ ਜਾਰੀ ਕੀਤੇ ਗਏ ਸਨ ਕਿ ਉਹ ਉਹ ਇਮਾਰਤ ਦੇ ਨਕਸ਼ੇ, ਮਾਲਕੀ, ਮਲਬਾ ਫੀਸ ਆਦਿ ਨਾਲ ਸੰਬੰਧਿਤ ਕਾਗਜ਼ ਪੇਸ਼ ਕਰਨ। ਪਰ ਉਸਨੇ ਜਵਾਬ ਦਿੱਤਾ ਕਿ ਭਾਰਤੀ ਐਕਸਪਲੋਸਿਵ ਐਕਟ ਤਹਿਤ ਜ਼ਿਲ੍ਹੇ ਦੇ ਜ਼ਿਲ੍ਹਾ ਮੈਜਿਸਟ੍ਰੇਟ ਕੋਲੋਂ ਮਨਜ਼ੂਰੀ ਲੈ ਲਈ ਹੈ, ਇਸ ਲਈ ਮਿਊਂਸੀਪਲ ਕਾਰਪੋਰੇਸ਼ਨ ਕੋਲੋਂ ਕਿਸੇ ਮਨਜ਼ੂਰੀ ਦੀ ਲੋੜ ਨਹੀਂ। ਅਸੀਂ ਫਿਰ ਉਸ ਨੂੰ ਮਿਊਂਸੀਪਲ ਕਾਰਪੋਰੇਸ਼ਨ ਐਕਟ ਦੀ ਧਾਰਾ ਦਾ ਹਵਾਲਾ ਦੇ ਕੇ ਨੋਟਿਸ ਭੇਜਿਆ, ਪਰ ਉਸਨੇ ਪਰਵਾਹ ਨਹੀਂ ਕੀਤੀ। ਫਿਰ ਤਾਂ ਕੁਝ ਕਰਨਾ ਹੀ ਪੈਣਾ ਸੀ। ਮੈਂ ਅਜੇ ਇਹ ਗੱਲ ਕਰ ਹੀ ਰਿਹਾ ਸੀ ਕਿ ਸ਼ਹਿਰ ਦਾ ਇੱਕ ਬਦਮਾਸ਼ੀ ਵਿੱਚ ਪੈਰ ਧਰਦਾ ਸੀਨਾ ਜ਼ੋਰ ਸਾਬਕਾ ਐਮਸੀ ਆਇਆ ਤੇ ਆ ਕੇ ਜੇਸੀਬੀ ਦੇ ਡਰਾਈਵਰ ਨੂੰ ਗਲਾਵੇਂ ਤੋਂ ਫੜ ਕੇ ਨੀਚੇ ਘਸੀਟਣ ਲੱਗਿਆ। ਮੈਂ ਸੋਚਿਆ ਖੇਡ ਤਾਂ ਵਿਗੜ ਗਈ। ਥੋੜ੍ਹੇ ਫਾਸਲੇ ਤੇ S P city duty magistrate police force ਸਮੇਤ ਖੜ੍ਹੇ ਸੀ। ਅੱਗ ਲੱਗੀ ਤੋਂ ਮਸ਼ਕਾਂ ਦਾ ਭਾਅ ਕੀ ਪੁੱਛਣਾ। ਮੈਂ ਭੱਜ ਕੇ ਜੇਸੀਬੀ ਕੋਲ ਜਾ ਕੇ ਉਸ ਐਮਸੀ ਦੇ ਗਲ ਦੇ ਪਿਛਲੇ ਪਾਸੇ ਧੌਣ ਤੇ ਮੁੱਕੀ ਮਾਰੀ, ਨਾਲ ਉੱਚੀ ਦੇਣੀ ਐਸਪੀ ਸਿਟੀ ਨੂੰ ਆਵਾਜ਼ ਮਾਰ ਦਿੱਤੀ। ਉਹ ਵੀ ਅੱਧੇ ਮਿੰਟ ਵਿੱਚ ਆ ਗਿਆ। ਉਹ ਐਮਸੀ ਜੇਸੀਬੀ ਤੋਂ ਥੱਲੇ ਲਾਹ ਲਿਆ ਗਿਆ। ਐਸਪੀ ਸਿਟੀ ਗੁਰਪ੍ਰੀਤ ਗਿੱਲ, ਜੋ ਹੁਣ ਆਈਪੀਐਸ ਅਫਸਰ ਬਣ ਕੇ ਬਤੌਰ ਡੀਆਈਜੀ ਸੇਵਾ ਮੁਕਤ ਹੋ ਗਿਆ ਹੈ, ਆਪਣੇ ਜ਼ਮਾਨੇ ਵਿੱਚ ਅੰਤਰਰਾਸ਼ਟਰੀ ਸਾਈਕਲਿਸਟ ਰਿਹਾ। ਉਸਨੇ ਉਸ ਐਮਸੀ ਦੇ ਇੱਕ ਹੋਰ ਜ਼ੋਰ ਦੀ ਧੌਣ ਤੇ ਮੁੱਕੀ ਮਾਰੀ। ਉਸ ਦੇ ਪੈਰ ਨਿਕਲ ਗਏ। ਐਨੇ ਨੂੰ ਹੋਰ ਪੁਲਿਸ ਮੁਲਾਜ਼ਮ ਉਸ ਵੱਲ ਟੁੱਟ ਕੇ ਪੈ ਗਏ। ਅਫਸਰ ਨੇ ਤੇ ਮਹੂਰਤ ਹੀ ਕਰਨਾ ਹੁੰਦਾ ਹੈ, ਫਿਰ ਬਾਕੀ ਦੇ ਭੇੜੀਏ ਪੈ ਜਾਂਦੇ ਨੇ। ਉਸ ਨੂੰ ਫੜ ਕੇ ਥਾਣੇ ਲੈ ਗਏ। ਅਸੀਂ ਆਪਰੇਸ਼ਨ ਜਾਰੀ ਰੱਖਿਆ। ਅਜੇ ਥੋੜ੍ਹੀ ਦੇਰ ਹੀ ਹੋਈ ਸੀ ਕਿ ਮਾਨਯੋਗ ਸਰਦਾਰ ਸੁਰਜੀਤ ਸਿੰਘ ਕੋਹਲੀ, ਉਸ ਵੇਲੇ ਦੀ ਸਰਕਾਰ ਦੇ ਮੰਤਰੀ, ਮੌਕੇ ਤੇ ਪਹੁੰਚ ਕੇ ਮੈਨੂੰ ਪਹਿਲਾਂ ਦਬਕੇ ਮਾਰਨ ਲੱਗੇ ਕਿ ਤੁਸੀਂ ਸਾਨੂੰ ਸ਼ਹਿਰ ਵਿੱਚ ਰਹਿਣ ਜੋਗਾ ਨਹੀਂ ਛੱਡਿਆ, ਸਾਡੀ ਦਾੜ੍ਹੀ ਪਿਸ਼ਾਬ ਨਾਲ ਬੁਣਤੀ। ਮੈਂ ਕਿਹਾ ਕਿ ਉਹ ਇੱਥੋਂ ਚਲੇ ਜਾਣ, ਨਹੀਂ ਤਾਂ ਸਰਕਾਰ ਦੀ ਬਦਨਾਮੀ ਹੋਵੇਗੀ। ਮੈਂ ਕਿਹੜਾ ਕੋਈ ਬੈਂਕ ਲੁੱਟ ਲਿਆ ਜਾਂ ਕੋਈ ਬਲਾਤਕਾਰ ਕਰਤਾ ਜਿਸ ਨਾਲ ਸ਼ਹਿਰ ਵਿੱਚ ਤੁਹਾਡੀ ਬਦਨਾਮੀ ਹੋ ਗਈ ਹੋਵੇ। ਮੈਂ ਤਾਂ ਇਹ ਸਭ ਕੁਝ ਸਰਕਾਰ ਦੇ ਕਾਨੂੰਨ ਦੀ ਪਾਲਣਾ ਲਈ ਹੀ ਤਾਂ ਕਰ ਰਿਹਾ। ਉਹ ਮੈਨੂੰ ਪੁੱਛਣ ਲੱਗੇ ਕਿ ਮੈਂ ਇਹ ਕਾਰਵਾਈ ਕਿਸ ਦੇ ਹੁਕਮ ਨਾਲ ਕਰ ਰਿਹਾ। ਮੇਰਾ ਜਵਾਬ ਸੀ ਕਿ ਮਿਊਂਸੀਪਲ ਕਾਰਪੋਰੇਸ਼ਨ ਐਕਟ ਦੀ ਉਲੰਘਣਾ ਇਹਨਾਂ ਨੇ ਕੀਤੀ।
ਨਕਸ਼ਾ ਪਾਸ ਨਹੀਂ ਕਰਵਾਇਆ, ਨਕਸ਼ਾ ਫੀਸ ਨਹੀਂ ਭਰੀ। ਹੁਣ ਮੈਂ ਉਸੇ ਐਕਟ ਤਹਿਤ ਮਿਲੀਆਂ ਪਾਵਰਾਂ ਨਾਲ ਇਹ ਬਿਲਡਿੰਗ ਢਾਹ ਰਿਹਾ ਹਾਂ। ਮੈਨੂੰ ਕਿਸੇ ਹੋਰ ਮਨਜ਼ੂਰੀ ਜਾਂ ਇਜਾਜ਼ਤ ਦੀ ਲੋੜ ਨਹੀਂ। ਉਹ ਕਹਿਣ ਲੱਗੇ ਕਿ ਢਾਹ ਢੁਆਈ ਬੰਦ ਕਰ ਦਿਓ। ਮੈਂ ਪੰਜਾਬ ਸਰਕਾਰ ਦਾ ਮੰਤਰੀ ਹਾਂ, ਇਸ ਲਈ ਸਰਕਾਰ ਦਾ ਹਿੱਸਾ, ਮੇਰੇ ਹੁਕਮ ਤੇ ਇਹ ਕਾਰਵਾਈ ਰੋਕ ਦਿਓ। ਮੈਂ ਕਿਹਾ ਜੀ ਇਹ ਨਹੀਂ ਹੋ ਸਕਦਾ ਕਿਉਂਕਿ ਮੇਰਾ ਹੁਕਮ ਕਾਨੂੰਨੀ ਤੇ ਲਿਖਤੀ ਹੈ। ਉਹ ਕਹਿਣ ਲੱਗੇ ਮੰਤਰੀ ਵੱਡਾ ਹੁੰਦਾ ਹੈ ਕਿ ਅਫਸਰ? ਮੇਰਾ ਜਵਾਬ ਸੀ ਕਾਨੂੰਨ। ਉਹ ਕਾਨੂੰਨ ਜਿਹੜਾ ਮੰਤਰੀ ਮੰਡਲ ਵਿੱਚ ਪਾਸ ਕਰਕੇ ਫਿਰ ਵਿਧਾਨ ਸਭਾ ਵਿੱਚ ਕਾਨੂੰਨ ਪਾਸ ਕੀਤਾ ਹੁੰਦਾ ਹੈ। ਮੈਂ ਉਹਨਾਂ ਨੂੰ ਬੜੀ ਹਲੀਮੀ ਤੇ ਸਤਿਕਾਰ ਨਾਲ ਬਾਦਲੀਲ ਕਿਹਾ ਕਿ ਉਹਨਾਂ ਦੇ ਜ਼ਬਾਨੀ ਹੁਕਮਾਂ ਦੀ ਕੋਈ ਅਹਿਮੀਅਤ ਨਹੀਂ। ਮੈਂ ਉਹਨਾਂ ਨੂੰ ਨਿਮਰਤਾ ਅਦਬ ਨਾਲ ਇੱਕ ਪਾਸੇ ਕਰਕੇ ਕਿਹਾ, ਕਿਉਂ ਵਜ਼ੀਰ ਸਾਹਿਬ, ਤੁਸੀਂ ਕਿਹੜਾ ਕੋਈ ਪ੍ਰਿੰਟਿੰਗ ਅਤੇ ਸਟੇਸ਼ਨਰੀ ਮਹਿਕਮੇ ਦੇ ਮੰਤਰੀ ਹੋ? ਤੁਹਾਡੇ ਹੁਕਮ ਸਿਰਫ ਉਸ ਮਹਿਕਮੇ ਤੇ ਲਾਗੂ ਹੋਣਗੇ। ਉਸ ਮਹਿਕਮੇ ਲਈ ਤੁਸੀਂ ਸਰਕਾਰ ਹੋ। ਇਸ ਮਹਿਕਮੇ ਦੀ ਸਰਕਾਰ ਸ਼੍ਰੀ ਬਲਰਾਮ ਜੀ ਦਾਸ ਟੰਡਨ ਲੋਕਲ ਗੌਰਮੈਂਟ ਮੰਤਰੀ ਹਨ। ਉਹ ਮੇਰਾ ਰੁਖ ਦੇਖ ਕੇ ਫਿਰ ਨਰਮ ਹੋ ਗਿਆ, ਕਹਿਣ ਲੱਗਾ, ਭਰਾ ਮੇਰੀ ਇੱਜ਼ਤ ਰੱਖ ਲਓ, ਆਪਾਂ ਦੋਵੇਂ ਇੱਕ ਬਾਪੂ ਦੇ ਪੁੱਤਰ ਹਾਂ। ਉਸ ਦਾ ਇਸ਼ਾਰਾ ਸਰਦਾਰ ਗੁਰਚਰਨ ਸਿੰਘ ਟੌਹੜਾ ਤੋਂ ਸੀ। ਮੈਂ ਉਸ ਨੂੰ ਕਿਹਾ ਕਿ ਜੇ ਇਹ ਬੰਦਾ ਤੁਹਾਡਾ ਬੰਦਾ ਹੁੰਦਾ, ਤੁਹਾਨੂੰ ਸੱਤ ਦਿਨ ਪਹਿਲਾਂ ਮਿਲ ਕੇ ਸਿਫਾਰਸ਼ ਲਾਉਂਦਾ ਤਾਂ ਅਸੀਂ ਕੋਈ ਹੱਲ ਤਰੀਕਾ ਦੱਸ ਦਿੰਦੇ। ਹੁਣ ਮੌਕੇ ਤੇ ਜੇ ਅਸੀਂ ਖਾਲੀ ਮੁੜ ਗਏ ਤਾਂ ਲੋਕਾਂ ਵਿੱਚ ਇੰਜ ਪ੍ਰਭਾਵ ਜਾਊ ਕਿ ਅਸੀਂ ਪੈਸੇ ਲੈ ਕੇ ਮੁੜ ਆਏ। ਹੁਣ ਤਾਂ ਆਰ ਜਾਂ ਪਾਰ ਨੂੰ ਲਾ ਕੇ ਮੁੜਾਂਗੇ। ਮੰਤਰੀ ਨੇ ਐਸ ਐਸ ਪੀ ਅਤੇ ਡੀ ਸੀ ਨਾਲ ਗੱਲ ਕੀਤੀ। ਉਹਨਾਂ ਦੋਨਾਂ ਨੇ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਐਵੇਂ ਵੱਡਾ ਪੰਗਾ ਲੈ ਲਿਆ, ਜਿੰਨਾ ਕੁ ਢਾਇਆ ਗਿਆ ਠੀਕ ਹੈ, ਬਾਕੀ ਕੁਝ ਹੋਰ ਢਾਹ ਦਿਓ, ਇਸ ਨੂੰ ਛੱਡ ਦਿਓ। ਮੈਂ ਕਿਹਾ ਜੀ ਤੁਸੀਂ ਨਾ ਘਬਰਾਓ, ਜੇ ਬਦਲੀ ਹੋਊ ਮੇਰੀ ਹੋਊ, ਤੁਸੀਂ ਮੇਰੇ ਸਿਰ ਪਾ ਦਿਓ, ਮੈਂ ਆਪੇ ਹੀ ਝੱਲਾਂਗਾ। ਮੈਨੂੰ ਡੀਸੀ ਸਾਹਿਬ ਨੇ ਆਪਣੀ ਕੋਠੀ ਆਉਣ ਲਈ ਕਿਹਾ। ਮੈਂ ਚਲਿਆ ਗਿਆ, ਪਰ ਆਪਰੇਸ਼ਨ ਚਾਲੂ ਰੱਖਿਆ। ਮੈਨੂੰ ਐਸਐਸਪੀ ਸਾਹਿਬ ਜੋ ਉਸ ਵੇਲੇ ਤੱਕ ਡੀਸੀ ਦੀ ਕੋਠੀ ਆ ਗਏ ਸਨ, ਉਹਨਾਂ ਨੇ ਪੁੱਛਿਆ ਕਿ ਮੈਂ ਟੰਡਨ ਸਾਹਿਬ ਲੋਕਲ ਗੌਰਮੈਂਟ ਮੰਤਰੀ ਜਾਂ ਸੀਐਮ ਹਾਊਸ ਨੂੰ ਵਿਸ਼ਵਾਸ ਵਿੱਚ ਲੈ ਲਿਆ ਕਿ ਨਹੀਂ। ਮੈਂ ਦੱਸਿਆ ਕਿ ਕਾਰਪੋਰੇਸ਼ਨ ਲਈ ਅਜਿਹੀ ਢਾਹ ਢੁਆਈ ਕਰਨੀ ਸਰਸਰੀ ਅਤੇ ਰੋਜ਼ਮੱਰਾ ਦੀ ਕਾਰਵਾਈ ਹੈ, ਇਸ ਲਈ ਕਿਸੇ ਪੁੱਛਣ ਦੱਸਣ ਦੀ ਲੋੜ ਨਹੀਂ ਸੀ। ਐਸਐਸਪੀ ਤੇ ਡਿਪਟੀ ਕਮਿਸ਼ਨਰ ਮੇਰੇ ਨਾਲ ਨਿੱਜੀ ਰੂਪ ਵਿੱਚ ਬਹੁਤ ਨੇੜੇ ਸਨ। ਉਹ ਮੰਤਰੀ ਜੀ ਨਾਲੋਂ ਮੇਰੇ ਸੱਚੇ ਸੁੱਚੇ ਖੈਰਖੁਆਹ ਸਨ। ਮੈਂ ਦੂਸਰੇ ਕਮਰੇ ਵਿੱਚ ਲਿਜਾ ਕੇ ਦੋਵੇਂ ਜ਼ਿਲ੍ਹਾ ਮੁਖੀਆਂ ਨੂੰ ਦੱਸਿਆ ਕਿ ਮੈਂ ਇਹ ਕਾਰਵਾਈ ਬਾਰੇ ਟੌਹੜਾ ਸਾਹਿਬ ਨੂੰ ਦੱਸ ਦਿੱਤਾ ਸੀ। ਉਹਨਾਂ ਕਿਹਾ ਸੀ ਕਿ ਜੇ ਕੌੜੀ ਦਵਾਈ ਦੇਣੀ ਪਈ ਉਸ ਵੇਲੇ ਦੇਈਂ ਜਦੋਂ ਮੈਂ ਚਾਰ ਪੰਜ ਦਿਨਾਂ ਲਈ ਜ਼ਿਲ੍ਹੇ ਤੇ ਸੂਬੇ ਤੋਂ ਬਾਹਰ ਹੋਵਾਂ। ਉਹਨਾਂ ਦਿਨਾਂ ਵਿੱਚ ਟੌਹੜਾ ਸਾਹਿਬ ਮਹਾਰਾਸ਼ਟਰ ਨਾਂਦੇੜ ਸਾਹਿਬ ਗਏ ਹੋਏ ਸੀ। ਮੈਂ ਦੱਸਿਆ ਕਿ ਅਸੀਂ ਨਾ ਕੋਹਲੀ ਸਾਹਿਬ ਨਾ ਕਿਸੇ ਹੋਰ ਕੋਲ ਟੌਹੜਾ ਸਾਹਿਬ ਦਾ ਜ਼ਿਕਰ ਕਰਨਾ। ਸਾਰੇ ਸ਼ਹਿਰ ਦੇ ਪਾਪੇ ਟੌਹੜਾ ਸਾਹਿਬ ਦੇ ਉਲਟ ਹੋ ਜਾਣਗੇ, ਕਹਿਣਗੇ ਕਿ ਭਗਤ ਸਿੰਘ ਦਾ ਪੰਪ ਉਹਨਾਂ ਨੇ ਢਾਇਆ। ਵੱਧ ਤੋਂ ਵੱਧ ਸਰਕਾਰ ਮੇਰੀ ਬਦਲੀ ਕਰ ਦੂ, ਕਿਤੇ ਹੋਰ ਸਹੀ। ਜ਼ਿਲ੍ਹਾ ਪ੍ਰਸ਼ਾਸਨ ਤੇ ਕੋਈ ਜ਼ਿੰਮੇਵਾਰੀ ਜਾਂ ਗਾਜ ਡਿੱਗਣ ਲਈ ਮੇਰੇ ਤੇ ਪਾ ਦਿਓ, ਮੈਂ ਜ਼ਿੰਮੇਵਾਰੀ ਲਵਾਂਗਾ। ਪਰ ਅੱਜ ਹੁਣ ਪੁਲਿਸ ਫੋਰਸ ਵਾਪਸ ਬੁਲਾਉਣੀ, ਇਸ ਨਾਲ ਮੇਰੀ ਠੁੱਸ ਹੋ ਜੂ। ਮੈਂ ਸ਼ਹਿਰ ਵਿੱਚ ਕੋਈ ਵੀ ਕੀੜੇਮਾਰ ਦਵਾਈ ਦੀ ਵਰਤੋਂ ਨਹੀਂ ਕਰ ਸਕਾਂਗਾ।
ਉਹ ਨਾ ਚਾਹੁੰਦੇ ਹੋਏ ਵੀ ਮੇਰੇ ਨਾਲ ਸਹਿਮਤ ਹੋ ਗਏ। ਉਹਨਾਂ ਨੇ ਮੰਤਰੀ ਨੂੰ ਕਹਿ ਦਿੱਤਾ ਕਿ ਉਹ ਸਰਕਾਰੀ ਕੰਮ ਵਿੱਚ ਵਿਘਨ ਨਾ ਪਾਵੇ, ਸਰਕਾਰ ਦੀ ਬਦਨਾਮੀ ਹੋਵੇਗੀ। ਮੰਤਰੀ ਨੂੰ ਪਤਾ ਸੀ ਅਸੀਂ ਤਿੰਨੇ ਤਿਕੜੀ ਟੌਹੜਾ ਸਾਹਿਬ ਦੇ ਲਾਡਲੇ ਤੇ ਪਸੰਦ ਦੇ ਅਫਸਰ ਸੀ। ਉਹਨਾਂ ਨੇ ਓੜਕ ਨੂੰ ਸਾਡੀ ਸਹੀ ਗੱਲ ਨੂੰ ਮੰਨਣਾ ਸੀ। ਮੰਤਰੀ ਚੁੱਪ ਕਰਕੇ ਆਪਣੇ ਘਰ ਨੂੰ ਚਲਾ ਗਿਆ। ਅਸੀਂ ਢਾਹ ਢੁਆਈ ਦੀ ਕਾਰਵਾਈ ਮੁਕੰਮਲ ਕਰ ਦਿੱਤੀ। ਉਸ ਕਾਰਵਾਈ ਨਾਲ ਮਿਊਂਸੀਪਲ ਕਾਰਪੋਰੇਸ਼ਨ ਦੇ ਯੂਨੀਅਨ ਦੇ ਮੁਲਾਜ਼ਮ ਅਤੇ ਕੁਝ ਸ਼ਹਿਰ ਦੇ ਹੋਰ ਟੈਕਸਾਂ ਦੀ ਚੋਰੀ ਕਰਨ ਵਾਲੇ, ਨਕਸ਼ਾ ਪਾਸ ਕਰਾਉਣ ਦੀ ਅਹਿਮੀਅਤ ਨਾ ਸਮਝਣ ਵਾਲੇ ਸ਼ਹਿਰੀ ਬਦਮਾਸ਼ਾਂ ਨੂੰ ਕੰਨ ਹੋ ਗਏ। ਉਹ ਮੂਤ ਦੀ ਝੱਗ ਵਾਂਗ ਬਹਿ ਗਏ। ਸਾਡੀ ਗੁੱਲੀ ਦਾਣੇ ਪੈ ਗਈ। ਕੁਝ ਚਿਰ ਬਾਅਦ ਸਿਆਸੀ ਸਮੀਕਰਨ ਬਦਲ ਗਏ। ਸਰਦਾਰ ਗੁਰਚਰਨ ਸਿੰਘ ਟੌਹੜਾ ਧੜੇ ਦੇ ਮੰਤਰੀ ਅਸਤੀਫਾ ਦੇ ਗਏ। ਪਾਰਟੀ 'ਚ ਦੁਫਾੜ ਪੈ ਗਈ। ਕੱਲ੍ਹ ਤੱਕ ਟੌਹੜਾ ਸਾਹਿਬ ਦੇ ਹੁਕਮ ਬਿਨਾਂ ਪਟਿਆਲੇ ਜ਼ਿਲ੍ਹੇ ਵਿੱਚ ਚਿੜੀ ਨਹੀਂ ਫਟਕਦੀ ਸੀ, ਹੁਣ ਐਨ ਉਲਟ ਹੋ ਗਿਆ। ਨਿੱਕੇ ਨਿੱਕੇ ਚੂਹੇ ਚਿੜੇ ਜਿਨ੍ਹਾਂ ਦਾ ਕੋਈ ਸਿਆਸੀ ਵਜੂਦ ਨਹੀਂ ਸੀ, ਉਹ ਸ਼ੇਰ ਬਣੇ ਫਿਰਦੇ ਸੀ। ਵਿਸ਼ਵਜੀਤ ਖੰਨਾ ਡੀਸੀ ਉਸ ਸਿਆਸੀ ਦੁਫਾੜ ਦੇ ਪਹਿਲੇ ਪੀੜਤ ਅਫਸਰ ਸਨ। ਸ਼੍ਰੀ ਜਸਵੀਰ ਸਿੰਘ ਬੀਰ ਨਵੇਂ ਡੀਸੀ ਲੱਗ ਚੁੱਕੇ ਸਨ। ਕੁਝ ਦਿਨਾਂ ਬਾਅਦ ਮੇਰੇ ਕੋਲ ਸ਼ਹਿਰ ਦਾ ਜ਼ਿਲ੍ਹਾ ਜਥੇਦਾਰ, ਜੋ ਤਾਜ਼ਾ-ਤਾਜ਼ਾ ਜ਼ਿਲ੍ਹਾ ਨਗਰ ਸੁਧਾਰ ਟਰੱਸਟ ਦਾ ਚੇਅਰਮੈਨ ਬਣਾਇਆ ਸੀ, ਜਿਸ ਟਰੱਸਟ ਦਾ ਮੈਂ ਤਿੰਨ ਸਾਲ ਚੇਅਰਮੈਨ ਰਹਿ ਚੁੱਕਾ ਸੀ, ਉਹ ਮੁੱਖ ਮੰਤਰੀ ਦੇ ਓ ਐਸ ਡੀ ਨੂੰ ਨਾਲ ਲੈ ਕੇ ਮੇਰੇ ਦਫ਼ਤਰ ਵਿੱਚ ਪੁੱਜਾ। ਮੈਨੂੰ ਆਉਣ ਸਾਰ ਕਹਿੰਦਾ, ਮੈਂ ਹੁਣੇ ਡੀਸੀ ਕੋਲ ਜਾ ਕੇ ਆਇਆ ਹਾਂ। ਡੀਸੀ ਨੇ ਸੱਤ ਕਲਰਕਾਂ ਨੂੰ ਤਰੱਕੀ ਦੇ ਕੇ ਹੁਣੇ ਸੀਨੀਅਰ ਅਸਿਸਟੈਂਟ ਬਣਾਇਆ। ਜੇ ਕੋਈ ਸਿਫਾਰਸ਼ ਕਰਨੀ ਹੈ ਹੁਣੇ-ਹੁਣੇ ਦੱਸ ਦੇ, ਮੈਂ ਫਿਰ ਬਦਲੀ ਕੈਂਸਲ ਨਹੀਂ ਕਰਨੀ। ਮੈਂ ਜਥੇਦਾਰ ਨੂੰ ਕਿਹਾ ਕਿ ਉਹ ਡੀਸੀ ਦੀ ਗੱਲ ਡੀਸੀ ਨਾਲ ਕਰੇ, ਮੈਂ ਕਮਿਸ਼ਨਰ ਹਾਂ, ਮੇਰੀ ਗੱਲ ਮੇਰੇ ਨਾਲ ਕਰ। ਹਾਂ, ਜੇ ਤੂੰ ਹੁਣ ਸ਼ੁਰੂ ਕਰ ਹੀ ਲਈ ਹੈ ਤਾਂ ਸੀਨੀਅਰ ਅਸਿਸਟੈਂਟ ਦੀਆਂ ਬਦਲੀਆਂ ਤੇ ਤਰੱਕੀਆਂ ਵਿੱਚ ਜਥੇਦਾਰ ਦਾ ਦਖਲ ਕਿੱਧਰੋਂ ਆ ਵੜਿਆ? ਮੇਰੇ ਦਫ਼ਤਰ ਵਿੱਚ ਕੋਈ ਗਲੀ, ਨਾਲੀ, ਸੜਕ, ਲਾਈਟਾਂ, ਪਾਰਕ ਭਾਵ ਵਿਕਾਸ ਨਾਲ ਜੁੜਦੀ ਕੋਈ ਗੱਲ ਹੋਈ ਤਾਂ ਦੱਸ ਦੇਣਾ, ਤੇਰੀ ਇੱਜ਼ਤ ਕਰਾਂਗਾ। ਜੇ ਕਿਹਾ ਕਿਸੇ ਦੀ ਬਦਲੀ, ਭਰਤੀ ਤੇ ਤਰੱਕੀ ਦੀ ਗੱਲ ਕੀਤੀ, ਉਹ ਨਹੀਂ ਹੋਣੀ। ਜੋ ਇਹਨਾਂ ਮੁਲਾਜ਼ਮਾਂ ਦੀਆਂ ਬਦਲੀਆਂ ਤਰੱਕੀਆਂ ਵੀ ਜਥੇਦਾਰਾਂ ਨੇ ਕਰਨੀਆਂ ਨੇ, ਫਿਰ ਇਹਨਾਂ ਤੋਂ ਅਸੀਂ ਕਿਵੇਂ ਕੰਮ ਲਵਾਂਗੇ? ਜਥੇਦਾਰ ਭਿੱਗੀ ਬਿੱਲੀ ਬਣ ਕੇ ਚੁੱਪ ਕਰ ਗਿਆ। ਮੈਨੂੰ ਇੱਕ ਪਾਸੇ ਮੁੱਖ ਮੰਤਰੀ ਦਾ ਓ ਐਸ ਡੀ, ਜਿਹੜਾ ਬਾਅਦ ਵਿੱਚ ਕਿਸੇ ਕਾਰਨ ਮੇਰੀ ਜਾਨ ਦਾ ਵੈਰੀ ਹੋ ਗਿਆ ਸੀ, ਉਹ ਬੋਲਿਆ ਕਿ ਬਾਈ ਜੀ, ਤੁਸੀਂ ਤਾਂ ਰੋਜ਼ ਦੀ ਟਕ-ਟਕ ਹੀ ਮੁਕਾ ਦਿੱਤੀ। ਇਹ ਸੀ ਐਮ ਸਾਹਿਬ ਨੂੰ ਮਿਲ ਕੇ ਮੈਨੂੰ ਨਾਲ ਸੀ ਐਮ ਸਾਹਿਬ ਦਾ ਇਸ਼ਾਰਾ ਕਰਨ ਲਈ ਲਿਆਇਆ ਸੀ। ਮੈਂ ਕਿਹਾ ਕਿ ਮੈਂ ਕੋਈ ਗਲਤ ਕੀਤਾ? ਉਹ ਕਹਿੰਦਾ ਤੁਸੀਂ ਤਾਂ ਨਹੀਂ ਕੀਤਾ, ਪਰ ਡੀਸੀ ਨੇ ਤਾਂ ਇਸ ਦੇ ਅੱਗੇ ਮੋਕ ਮਾਰਤੀ। ਮੈਂ ਕਿਹਾ ਦੋ ਪੈਰ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ। ਕੱਲ੍ਹ ਤਾਂ ਇਹ ਜਥੇਦਾਰ ਮੇਰੇ ਮਗਰ ਮਗਰ ਮਿੰਨਤਾਂ ਕਰਦਾ ਫਿਰਦਾ ਸੀ, ਅੱਜ ਇਹ ਮੈਨੂੰ ਹੁਕਮ ਕਰਨ ਲੱਗ ਪਿਆ। ਨਾ ਐਮ ਐਲ ਏ, ਨਾ ਐਮ ਸੀ, ਨਾ ਮੰਤਰੀ, ਕੀ ਹੋ ਗਿਆ? ਚੇਅਰਮੈਨ ਲੱਗ ਗਿਆ। ਇਹ ਚੇਅਰਮੈਨੀ ਮੈਂ ਤਿੰਨ ਸਾਲ ਕੀਤੀ ਹੈ, ਕੋਈ ਪੈਸਾ ਨਹੀਂ ਲਿੱਤਾ। ਟਰਸਟ ਵਿੱਚ ਜਾਨ ਪਾਈ ਹੈ, ਬਿਲਡਿੰਗ ਬਣਾਈ ਹੈ, ਰਿਕਵਰੀ ਕੀਤੀ ਹੈ, ਬਦਮਾਸ਼ ਜੋ ਸੱਟਾ ਖੇਡਦੇ ਸੀ ਉਹਨਾਂ ਨੂੰ ਸਿੱਧਾ ਕੀਤਾ, ਕਬਜ਼ੇ ਲਏ ਹਨ, ਟਰਸਟ ਪੈਰਾਂ ਸਿਰ ਖੜ੍ਹਾ ਕੀਤਾ। ਉਹ ਚਾਹ ਪਾਣੀ ਪੀ ਕੇ ਚਲੇ ਗਏ। ਦੋ ਤਿੰਨ ਵਾਰੀ ਉਸ ਜਥੇਦਾਰ ਨੇ ਫੋਨ ਕੀਤਾ, ਜੋ ਕੰਮ ਹੋਣ ਵਾਲੇ ਹੁੰਦੇ ਕਰ ਦਿੰਦੇ, ਜੋ ਨਾ ਹੋਣ ਵਾਲੇ ਉਹ ਨਾ ਕਰਦੇ। ਭਾਜਪਾ ਦੇ ਕੁਝ ਲੀਡਰ ਇਹ ਮਹਿਸੂਸ ਕਰਦੇ ਸੀ ਕਿ ਲੋਕਲ ਬਾਡੀਜ਼ ਮਹਿਕਮਾ ਸਾਡੇ ਮੰਤਰੀ ਕੋਲ ਹੈ, ਇਸ ਲਈ ਕਮਿਸ਼ਨਰ ਸਾਡੇ ਅੰਡਰ ਹੈ। ਉਹਨਾਂ ਨੇ ਕਹਿਣਾ ਫਲਾਣੇ ਠੇਕੇਦਾਰ ਦੀ ਪੇਮੈਂਟ ਕਰ ਦਿਓ, ਫਲਾਣੇ ਦੀ ਨਹੀਂ ਕਰਨੀ। ਮੇਰੇ ਕੋਲ ਜਿੰਨੀ ਕੁ ਆਮਦਨ ਹੋਣੀ, ਮੈਂ ਇੱਕ ਤਾਂ ਠੇਕੇਦਾਰ ਕੋਲ ਦਸ ਫੀਸਦ ਕਮਿਸ਼ਨ, ਜੋ ਉਹ ਸਾਡੇ ਮੁਲਾਜ਼ਮਾਂ ਨੂੰ ਦਿੰਦੇ ਸਨ, ਉਹ ਰਕਮ ਅਮਾਨਤ ਖਾਤੇ ਵਿੱਚ ਪਹਿਲਾਂ ਹੀ ਮਿਊਂਸੀਪਲ ਕਾਰਪੋਰੇਸ਼ਨ ਖਾਤੇ ਵਿੱਚ ਜਮ੍ਹਾਂ ਕਰਵਾ ਲੈਣੀ। ਫਿਰ ਠੇਕੇਦਾਰਾਂ ਦੀ ਲਿਸਟ ਬਣਾ ਕੇ ਅਨੁਪਾਤਿਤ ਢੰਗ ਨਾਲ ਸਾਰਿਆਂ ਨੂੰ ਹਿੱਸੇ ਪੈਂਦੀ ਵੰਡ ਦੇਣੀ। ਕੁਝ ਦੇਰ ਕਮਿਸ਼ਨ ਵਾਪਸ ਜਮ੍ਹਾਂ ਕਰਾਉਣ ਦਾ ਰੌਲਾ ਪੈਣ ਲੱਗਿਆ, ਮੈਂ ਬੰਦ ਕਰਤਾ। ਜਾਂ ਉਹਨਾਂ ਨੇ ਕਹਿਣਾ ਮੇਰੇ ਐਨੇ ਬੰਦੇ ਮਸਟਰ ਰੋਲ ਤੇ ਭਰਤੀ ਕਰ ਦਿਓ, ਮੈਂ ਉਹਨਾਂ ਨੂੰ ਜਾ ਕੇ ਚੈਕਿੰਗ ਕਰ ਲੈਣੀ, ਜੇ ਉਹ ਗੈਰ ਹਾਜ਼ਰ ਮਿਲਣੇ ਤਾਂ ਮੈਂ ਉਹ ਹਟਾ ਦੇਣੇ। ਅਸਲ ਵਿੱਚ ਸਾਡੇ ਮੁਲਾਜ਼ਮਾਂ ਨਾਲ ਰਲ ਕੇ ਜਾਅਲੀ ਮਸਟਰ ਰੋਲ ਬਣਾ ਕੇ ਖਰਚੇ ਪਾਉਂਦੇ ਸੀ, ਉਹ ਠੱਗੀ ਵੀ ਬੰਦ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।